ਐਉਂ ਬਗਲੇ ਬਿਰਤੀ ਵਾਲੇ ਬੜੇ ਮਿਲ ਜਾਂਦੇ ਨੇ, ਜਿਨ੍ਹਾਂ ਦਾ ਕੰਮ ਆ ਅੰਨ ਧਨ ਅਨਾਜ ਵਟੋਰ ਵਟੋਰ ਕੇ ਖਾਣਾ। ਉਹਨਾਂ ਦੇ ਜਾਲ ਵਿੱਚ, ਜੁਮਲ ਵਿੱਚ ਫਸ ਕੇ ਉਹਨਾਂ ਦਾ ਬਗਲੇ ਦੀ ਨੁਮਾ ਬਾਹਰਲਾ ਜਿਵੇਂ ਚਿੱਟਾਪਨ ਦੇਖ ਕੇ, ਬਾਹਰਲਾ ਪਹਿਰਾਵਾ ਦੇਖੇ ਊਬ ਜਾਏ, ਉਹਨਾਂ ਦਾ ਪਹਿਰਾਵਾ ਦੇਖਿਆ, ਵਾਹ ਜੀ ਵਾਹ, ਬੜਾ ਵੱਡਾ ਮਹਾਂਪੁਰਖ ਆ, ਇਹ ਬੜਾ ਵੱਡਾ ਸਾਧਕ ਆ। ਨਹੀਂ ਗੁਰਮੁਖੋ, ਜਦੋਂ ਤੁਹਾਨੂੰ ਜਾਣਕਾਰੀ ਨਹੀਂ ਤੇ ਤੁਸੀਂ ਆਪਣਾ ਇਮਾਨ ਕਿਵੇਂ ਲੈ ਆਂਦਾ, ਭਰੋਸਾ ਕਿਵੇਂ ਲੈ ਆਂਦਾ? ਐਨਾ ਐਨਾ ਚਿਰ ਹੋ ਗਿਆ ਗੁਰੂ ਕੋਲ ਆਉਂਦੇ ਆ, ਗੁਰੂ ਤੇ ਤਾਂ ਭਰੋਸਾ ਆਇਆ ਨਹੀਂ ਵੀ ਐਡਾ ਵੱਡਾ ਗੁਰੂ, ਇਹਦੇ ਤੁੱਲ ਨਹੀਂ ਕੋਈ ਹੋ ਸਕਦਾ। ਇੱਕ ਬੰਦੇ ਤੇ ਮਿੰਟੋ ਮਿੰਟੀ ਤੁਹਾਨੂੰ ਭਰੋਸਾ ਆ ਗਿਆ। ਇਹਨਾਂ ਆਪਣੇ ਮਾਨ ਨੂੰ, ਯਕੀਨ ਨੂੰ, ਭਰੋਸੇ ਨੂੰ ਕੱਚਾ ਨਾ ਰੱਖਿਆ ਕਰੀਏ, ਪਰਪੱਕਤਾ ਲੈ ਆਈਏ। ਕਹਿੰਦੇ ਉਹ ਬਗਲਾ ਬਾਹਰੋਂ ਦਿਸਦਾ ਹੈ, ਉਹ ਵੀ ਬਾਹਰੋਂ ਹੀ ਦਿਸਦਾ ਹੈ। ਉਹਨੇ ਬਾਹਰਲਾ ਲਿਬਾਸ ਤੇ ਬਾਹਰ ਦੀ ਇਕਾਗਰਤਾ ਔਰ ਰੌਲੇ ਗੋਲੇ ਤੋਂ ਸੰਕੋਚ ਕੀਤੀ ਆ ਕਿ ਕਿਤੇ ਮੇਰਾ ਖੜਕਾ ਸੁਣ ਕੇ ਔਰ ਉਹ ਆਉਣ ਵਾਲੇ ਸ਼ਿਕਾਰ ਮੇਰੇ ਤੋਂ ਦੂਰ ਨਾ ਨਿਕਲ ਜਾਣ। ਗੁਸਤਾਖੀ ਮਾਫ, ਅੱਜ ਵੀ ਬਹੁਤ ਇਹ ਹੋ ਰਿਹਾ ਹੈ ਕਿ ਮੇਰੇ ਕੋਲ ਆਉਣ ਵਾਲੇ ਜਿਹੜੇ ਨੇ ਉਹ ਦੂਰ ਨਾ ਚਲੇ ਜਾਣ। ਅੱਜ ਤਨ ਨਾਲ ਬਹੁਤ ਜੋੜਿਆ ਜਾ ਰਿਹਾ ਹੈ, ਗੁਰੂ ਨਾਲ ਬਹੁਤ ਘੱਟ ਜੋੜਿਆ ਜਾ ਰਿਹਾ ਹੈ ਕਿ ਗੁਰੂ ਕੋਲ ਜਾਓ। ਜਿਹੜਾ ਇਹ ਕਹੇ ਨਾ ਕਿ ਮੇਰੇ ਕੋਲ ਆਇਆ ਜੇ, ਮੇਰੇ ਕੋਲ ਆਇਓ, ਮੇਰੇ ਡੇਰੇ ਤੇ ਆਇਆ ਜੇ, ਤਾਂ ਹੀ ਰੱਬ ਮਿਲੇਗਾ, ਸਮਝ ਲਓ ਉਹਦੇ ਪੱਲੇ ਕੱਖ ਨਹੀਂ, ਗੁਸਤਾਖੀ ਮਾਫ। ਇਹ ਕਈ ਵਾਰ ਗੱਲ ਚੰਗੀ ਤਾਂ ਨਹੀਂ ਲੱਗਦੀ, ਪਰ ਕਹਿਣੀ ਪੈਂਦੀ ਆ ਕਿ ਉਹਦੇ ਪੱਲੇ ਕੁਝ ਨਹੀਂ। ਜਿਹੜਾ ਇਹ ਕਹਿੰਦਾ ਨਾ ਸੱਜਣਾ ਗੁਰੂ ਗੁਰੂ ਜਪ ਤੇ ਗੁਰੂ ਕੋਲ ਜਾਣਾ ਹੀ, ਇੱਥੇ ਅਸਥਾਨ ਤੇ ਮੱਥਾ ਟੇਕ, ਗੁਰੂ ਕੋਲ ਜਾ, ਗੁਰੂ ਕੋਲ ਨਾਲ ਜੁੜ ਜਾ। ਮੇਰੇ ਵਰਗੇ ਤਾਂ ਪਤਾ ਨਹੀਂ ਇੱਥੇ ਕਿੰਨੇ ਕੁ ਆਏ ਨੇ ਤੇ ਕਿੰਨਿਆਂ ਕੁ ਨੇ ਆ ਕੇ ਚਲੇ ਜਾਣਾ ਹੈ। ਗੁਰੂ ਦਾ ਲੜ ਪਕੜੇਗਾ, ਉਹਦੇ ਤੇ ਇਮਾਨ ਭਰੋਸਾ ਲਿਆਵੇਂਗਾ, ਕਦੇ ਤੇਰਾ ਭਰੋਸਾ ਟੁੱਟੇਗਾ ਨਹੀਂ, ਕਦੇ ਬੇੜੀ ਡੁੱਬੇਗੀ ਨਹੀਂ। ਸਰੀਰ ਤੇ ਕਰੇਗਾ ਭਰੋਸਾ, ਸਰੀਰ ਤੇਰਾ ਵੀ ਨਹੀਂ ਰਹਿਣਾ, ਉਹਦਾ ਵੀ ਨਹੀਂ ਰਹਿਣਾ। ਜੇ ਉਹਦਾ ਸਰੀਰ ਪਹਿਲਾਂ ਚੱਲ ਗਿਆ, ਫਿਰ ਕੋਈ ਨਵਾਂ ਬਾਬਾ ਬਣਾਉਣਾ ਪੈਣਾ ਹੈ। ਇਸ ਕਰਕੇ ਉਹ ਅੰਦਰ ਦੀ ਜੁਗਤ ਨਹੀਂ ਜਾਣਦਾ। ਅੰਦਰ ਦੀ ਜੁਗਤ ਤੈਨੂੰ ਗੁਰੂ ਨੇ ਦੱਸਣੀ ਹੈ ਜਾਂ ਜੁੜੇ ਹੋਏ ਨੇ ਦੱਸਣੀ। ਤੇ ਜਿਹੜਾ ਜੁੜਿਆ ਹੈ ਨਾ, ਉਹ ਆਪਣੇ ਤੇ ਗੱਲ ਨਹੀਂ ਲਿਆਏਗਾ, ਕਹੇਗਾ ਗੁਰੂ ਕੀ ਗੱਲ ਹੈ, ਗੁਰੂ ਕਹਿੰਦੇ ਨੇ, ਗੁਰੂ ਨਾਲ ਜੁੜ, ਗੁਰੂ ਵਾਲਾ ਬਣ, ਗੁਰੂ ਦੇ ਮਾਰਗ ਤੇ ਤੁਰ। ਉਹ ਆਪਣੇ ਵੱਲੇ ਇਸ਼ਾਰਾ ਨਹੀਂ ਕਰੇਗਾ। ਕਹਿੰਦੇ ਬਗਲੇ ਤੋਂ ਜੁਗਤੀ ਨਹੀਂ ਮਿਲਦੀ ਜੁੜਨ ਵਾਲੀ, ਪਖੰਡੀ ਦੇ ਕੋਲੋਂ ਪਰਮਾਤਮਾ ਨੂੰ ਪਾਉਣ ਵਾਲਾ ਢੰਗ ਨਹੀਂ ਮਿਲਦਾ। ਭਾਈ ਸਾਹਿਬ ਕਹਿੰਦੇ ਭੰਡ ਕੀ ਭੰਡਾਈ ਬੁਰਵਾਈ ਨਾ ਕਹਤੇ ਆਵੇ। ਭੰਡ, ਔਰ ਉਹਨਾਂ ਦੀ ਭੰਡਾਈ, ਚਤੁਰਾਈ ਜਿਹੜੀ ਏ, ਔਰ ਚਤੁਰਾਈ ਦੇ ਨਾਲ ਉਹਨਾਂ ਨੇ ਤੁਰੇ ਜਾਂਦੇ ਦੀ ਗੱਲ ਬਣਾ ਦੇਣੀ ਤੇ ਆਪਣੇ ਮਜ਼ਾਕੀਆ ਟਾਈਪ ਵਿੱਚ ਕਹਿੰਦੇ ਉਹ ਕਹਿਤ ਨਾ ਆਵੇ, ਕਹੀ ਨਹੀਂ ਜਾਂਦੀ ਕਿ ਉਹਨਾਂ ਕੀ ਬੋਲ ਜਾਣਾ ਹੈ, ਕੋਈ ਪਤਾ ਨਹੀਂ। ਉਹਨਾਂ ਕਿਹਦੇ ਲਈ ਕੀ ਬੋਲ ਜਾਣਾ, ਉਹਨਾਂ ਨੂੰ ਕੋਈ ਆਪ ਨੂੰ ਵੀ ਪਤਾ ਨਹੀਂ ਕਿ ਇਹ ਬੰਦਾ ਕੈਸਾ ਹੈ, ਕਿਹੋ ਜਿਹਾ ਹੈ। ਨਹੀਂ, ਉਹਨਾਂ ਆਪਣਾ ਕੰਮ ਰੱਖਣਾ ਹੈ। ਭਾਈ ਸਾਹਿਬ ਕਹਿੰਦੇ ਅਤ ਹੀ ਢਿਠਾਈ, ਢੀਠਤਾਈ ਇੰਨੀ ਆ ਕਿ ਉਹਨਾਂ ਨੂੰ ਕਹੀਏ ਵੀ ਖਬਰਦਾਰ ਐ ਨਹੀਂ ਬੋਲਣਾ, ਉਹਨਾਂ ਨੇ ਉਹਦਾ ਵੀ ਕੋਈ ਆਪਣਾ ਮਜ਼ਾਕੀਆ ਲਹਿਜਾ ਹੋਰ ਬਣਾ ਕੇ ਬੋਲ ਦੇਣਾ ਆ। ਕਹਿਣ ਲੱਗੇ ਉਹਨਾਂ ਦੀ ਢੀਠਤਾਈ ਸੁਖਚਿਤ ਨਾ ਲਜਾਈਏ, ਉਹ ਸੰਕੋਚ ਨਹੀਂ ਕਰਦੇ, ਲੱਜਾਤੁਰ ਨਹੀਂ ਹੁੰਦੇ ਔਰ ਵਾਰ-ਵਾਰ ਉਹੀ ਗੱਲ ਪ੍ਰਗਟ ਕਰਦੇ ਨੇ ਔਰ ਉਹਨਾਂ ਤੋਂ ਸੰਕੋਚਤਾ ਨਹੀਂ ਆਉਂਦੀ, ਲੱਜਾਤੁਰ ਹੋਣਾ ਪੈਂਦਾ ਆ। ਭਾਈ ਗੁਰਦਾਸ ਸਾਹਿਬ ਕਹਿੰਦੇ ਇਸੇ ਤਰ੍ਹਾਂ ਹਰ ਮਨੁੱਖ ਆਪਣੇ ਆਪ ਜੀਵਨ ਵਿੱਚ ਧਿਆਨ ਮਾਰੇ ਕਿ ਜਿਵੇਂ ਆਪਣੇ ਜੀਵਨ ਬਾਰੇ ਅਸੀਂ ਜਾਣਦੇ ਹਾਂ ਨਾ, ਭੰਡ ਨੂੰ ਪਤਾ ਹੈ ਕਿ ਮੈਂ ਗੱਲਾਂ ਬਣਾ ਰਿਹਾ ਤੇ ਜੋ ਕਹਿ ਰਿਹਾ ਮੇਰੇ ਕੋਲ ਨਹੀਂ, ਤੇ ਜਿਹਦੇ ਲਈ ਕਹਿ ਰਿਹਾ ਉਹਦੇ ਜੀਵਨ ਬਾਰੇ ਵੀ ਨਹੀਂ ਉਹ ਜਾਣਦਾ। ਕਹਿੰਦੇ ਤੂੰ ਗੁਰੂ ਬਾਰੇ, ਗੁਰਮਤਿ ਬਾਰੇ ਔਰ ਗੁਰ ਇਤਿਹਾਸ ਬਾਰੇ, ਗੁਰੂ ਦੀ ਵਿਚਾਰ ਬਾਰੇ ਨਹੀਂ ਜਾਣਦਾ, ਆਪਣੇ ਕੋਲੋਂ ਹੀ ਉਹਦੇ ਤਰ੍ਹਾਂ ਕਹੀ ਜਾਂਦਾ ਇਹ ਗਲਤ ਏ, ਇਹ ਸਹੀ ਏ, ਇਹ ਆ ਏ, ਇਹ ਉਹ ਆ। ਕਹਿੰਦੇ ਇਹੀਓ ਕਹੀ ਜਾਂਦਾ, ਪਰ ਆਪਣੇ ਅੰਦਰ ਨਿਮਰਤਾ ਲਿਆ ਕਿੰਨੀ ਕੁ। ਭਾਈ ਸਾਹਿਬ ਕਹਿੰਦੇ ਤੈਸੇ, ਇਸੇ ਤਰ੍ਹਾਂ ਜਿਵੇਂ ਉਹਨਾਂ ਦੀ ਢੀਠਤਾਈ ਆ। ਭਾਈ ਸਾਹਿਬ ਕਹਿੰਦੇ ਪਰ ਤਨ ਪਰ ਧਨ ਦੁੱਖ ਨਾ ਤਰਦੋਖ ਮਮ, ਕਹਿੰਦੇ ਤਿੰਨੇ ਦੋਸ਼ ਮੇਰੇ ਵਿੱਚ ਨੇ, ਨਿੰਦਿਆ, ਚੁਗਲੀ, ਈਰਖਾਲੂ ਸੁਭਾਅ। ਹਾਲਾਂਕਿ ਭਾਈ ਸਾਹਿਬ ਦੀ ਅਵਸਥਾ ਨਹੀਂ, ਭਾਈ ਸਾਹਿਬ ਉੱਤਮ ਵਕਤੇ ਦੁਆਰਾ ਕਹਿੰਦੇ ਆ ਗੁਰੂ ਅੱਗੇ ਤੂੰ ਜੋਦੜੀ ਕਰਨੀ, ਮਹਾਰਾਜ ਮੇਰੇ ਅੰਦਰ ਐਸੇ ਵਿਚਾਰ ਨੇ, ਮੇਰੇ ਜੀਵਨ ਦੇ ਹਾਲਾਤ ਇਹ ਨੇ, ਤੂੰ ਕਿਰਪਾ ਕਰ, ਮੇਰੇ ਵਿੱਚ ਪਾਪ ਤੇ ਔਗਣ ਇੰਨੇ ਕੁ ਭਰੇ ਪਏ ਨੇ, ਪਤਤ ਅਨੇਕ ਏਕ ਰੋਮ ਨਾ ਪਜਾਈਏ। ਮੈਂ ਐਡਾ ਵੱਡਾ ਪਾਪੀ ਹਾਂ, ਗੁਨਾਹੀ ਹਾਂ ਕਿ ਅਨੇਕਾਂ ਪਾਪੀ ਆ ਜਾਵਣ ਤੇ ਉਹ ਜਿਹੜੇ ਬਹੁਤੇ ਪਾਪੀ ਆ ਨਾ, ਉਹ ਮੇਰੇ ਇੱਕ ਰੋਮ ਦੇ ਤੁਲ ਨਹੀਂ ਹੋ ਸਕਦੇ। ਕਿਉਂ? ਮੇਰੇ ਇੱਕ ਇੱਕ ਰੋਮ ਵਿੱਚ ਇੰਨੇ ਇੰਨੇ ਪਾਪ ਤੇ ਗੁਸਤਾਖੀਆਂ ਵਸੀਆਂ ਹੋਈਆਂ ਨੇ, ਉਹਨਾਂ ਦੇ ਪਾਪ ਘਟ ਜਾਣਗੇ, ਮੇਰੇ ਕੋਲ ਇੰਨੇ ਕੁ ਗੁਨਾਹ ਹੈ। ਤੇ ਇਸ ਗੱਲ ਨੂੰ ਤਸਲੀਮ ਕਰਨ ਲਈ ਕੋਈ ਵੀ ਤਿਆਰ ਨਹੀਂ ਹੈ।
ਅਸੀਂ ਜਿੱਥੇ ਵੀ ਆਪਣੇ ਆਪਣੇ ਜੀਵਨ ਅੰਦਰ, ਮੈਂ ਵੀ ਹਾਂ, ਤੁਸੀਂ ਵੀ ਹੋ, ਜਿੱਥੇ ਆਪਾਂ ਜਾਂਦੇ ਕਦੇ ਦੱਸਿਆ ਵੀ ਮੇਰੇ ਤੋਂ ਆਹ ਵੀ ਬੁਰਾ ਹੋਇਆ, ਆਹ ਵੀ ਬੁਰਾ ਹੋਇਆ, ਮੈਂ ਫਲਾਨੇ ਦਾ ਕੰਮ ਗਿਆ ਤੇ ਉੱਥੇ ਵੀ ਵਿਗਾੜਿਆ, ਫਲਾਨੇ ਦਾ ਕੰਮ 'ਚ ਇੱਥੇ ਵੀ ਢੁੱਚਰ ਉਡਾਈ? ਕਦੇ ਨਹੀਂ ਕੋਈ ਦੱਸਦਾ, ਕੋਈ ਨਹੀਂ ਦੱਸਦਾ। ਇਹ ਹੀ ਦੱਸਦਾ ਮੈਂ ਗਿਆ ਫਲਾਨੇ ਦਾ ਕੰਮ ਸਵਾਰਿਆ, ਫਲਾਨੇ ਤੱਕ ਗੱਲ ਹੁੰਦੀ ਨਹੀਂ ਸੀ, ਮੈਂ ਕੀਤਾ, ਆਹ ਕੀਤਾ। ਅਸੀਂ ਤਾਂ ਗੁਰੂ ਦੇ ਮੂਹਰੇ ਵੀ ਆਪਣੇ ਚੰਗੇ ਗੁਣਾਂ ਦੀ ਜਿਹੜੀ ਹੈ ਨਾ ਲਿਸਟ ਪੇਸ਼ ਕਰਨ ਲੱਗ ਜਾਂਦੇ। ਨਹੀਂ, ਗੁਰੂ ਸਭ ਕੁਝ ਜਾਣਦਾ ਹੈ। ਜੇ ਤੂੰ ਔਗਣ ਨਹੀਂ ਨਾ ਦੱਸ ਰਿਹਾ ਤੇ ਕਮ ਸੇ ਕਮ ਇੰਨਾ ਕਰ ਕਿ ਗੁਣਾਂ ਦੀ ਵੀ ਲਿਸਟ ਜਾਰੀ ਨਾ ਕਰ, ਉਹਦੇ ਤੋਂ ਵੀ ਸੰਕੋਚ ਕਰ। ਔਰ ਜੇ ਲਿਖਾ ਪੜ੍ਹੀ ਹੋਣ ਲੱਗ ਪਵੇ ਨਾ, ਮੁਨਸਬ ਬਣ ਕੇ, ਨਿਆਂਕਾਰੀ ਬਣ ਕੇ, ਆਪਾਂ ਖੁਦ ਬਖੁਦ ਦੋਨੇ ਚੀਜ਼ਾਂ ਲਿਖਣੀਆਂ ਹੋਣ, ਮਾੜਾ ਤੇ ਚੰਗਾ, ਮਾੜੇ ਤੇ ਚੰਗੇ ਵਿਚਾਰ, ਜੀਵਨ ਵਿੱਚ ਕੀਤਾ ਮਾੜਾ ਤੇ ਚੰਗਾ, ਆਪਣੀ ਚੰਗਿਆਈ ਘਟ ਜਾਏਗੀ, ਬੁਰਿਆਈ ਵੱਧ ਜਾਏਗੀ, ਵੱਧ ਜਾਵੇਗੀ। ਭਾਈ ਗੁਰਦਾਸ ਸਾਹਿਬ ਕਹਿੰਦੇ, ਮਹਾਰਾਜ ਏਡਾ ਵੱਡਾ ਹਤਿਆਰਾ ਆ, ਏਡਾ ਵੱਡਾ ਪਾਪੀ ਆ, ਮਹਾਰਾਜ ਬਖਸ਼ਿਆ ਨਹੀਂ ਜਾ ਸਕਦਾ, ਕਿਉਂਕਿ ਮੈਨੂੰ ਪਤਾ ਹੈ ਮੇਰੇ ਗੁਨਾਹ ਕਿੰਨੇ ਕੇ, ਮੇਰੇ ਔਗਣ ਜ਼ਿਆਦੇ ਨੇ, ਗੁਣ ਕੋਈ ਨਹੀਂ। ਤੇ ਭੱਟ ਵੀ ਇਹ ਗੱਲ ਕਹਿੰਦੇ ਆ, ਜੋਦੜੀ ਕਰਦੇ ਆ, ਹਮ ਅਵਗਨ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਮਹਾਰਾਜ ਇੱਕ ਵੀ ਗੁਣ ਨਹੀਂ, ਇਹ ਭੱਟ ਤੇਰੇ ਚਰਨਾਂ ਵਿੱਚ ਆਇਆ ਹੈ, ਬੇਨਤੀ ਕਰਦਾ ਹੈ, ਮਹਾਰਾਜ ਸ਼ਰਨ ਆਇਆ, ਰੱਖ ਲਓ, ਜਿਵੇਂ ਵੀ ਚਾਹੁੰਦੇ ਹੋ ਰੱਖ ਲਓ, ਬਚਾ ਲਓ ਮਹਾਰਾਜ, ਸਾਨੂੰ ਬਚਾ ਲਓ। ਤੇ ਮਹਾਰਾਜ ਵੀ ਕਹਿੰਦੇ ਆ, ਮਹਾਰਾਜ ਦੇ ਅੱਗੇ ਜੋਦੜੀ ਕਰ, ਉਹ ਬਖਸ਼ਣ ਹਾਰਾ ਆ, ਆਪਣੇ ਅਵਗੁਣਾਂ ਤੇ ਝਾਤੀ ਮਾਰ ਤੇ ਕਹਿ, ਹਮ ਅਪਰਾਧ ਪਾਪ ਬਹੁ ਕੀਨੇ। ਮਹਾਰਾਜ ਅਸੀਂ ਬਾਹਰੀ ਤੌਰ ਤੇ ਤਨ ਕਰਕੇ ਵੀ ਬੜੇ ਅਪਰਾਧ ਕੀਤੇ ਨੇ, ਬੜੀਆਂ ਗੁਸਤਾਖੀਆਂ ਨੇ, ਮਨ ਕਰਕੇ ਚਿਤਵਣੀਆਂ ਵੀ, ਬੁਰਿਆਈ ਵੀ ਬੜੀ ਚਿਤਵੀ ਹੋਈ ਹੈ, ਬੜੀ ਚਿਤਵੀ ਆ। ਕਰ ਦੁਸ਼ਟੀ ਚੋਰ ਚੁਰਾਇਆ, ਬੜੀਆਂ ਦੁਸ਼ਟਤਾਈਆਂ ਕੀਤੀਆਂ, ਬੜੀਆਂ ਅਵਗਿਆਵਾਂ ਕੀਤੀਆਂ ਨੇ। ਮਹਾਰਾਜ ਅਬ ਨਾਨਕ ਸਰਨਾਗਤ ਆਏ, ਮੇਰੇ ਸਤਿਗੁਰੂ ਜੀ ਹੁਣ ਤੁਹਾਡੀ ਸ਼ਰਨ ਵਿੱਚ ਆਏ, ਸਾਡੀ ਗਤ ਕਰੋ, ਸਾਡੀ ਹਾਲਤ ਇਹੋ ਜਿਹੀ ਜੇ, ਸਾਡੇ ਤੇ ਕਿਰਪਾ ਕਰੋ। ਹਰ ਰਾਖੋ ਲਾਜ ਹਰ ਭਾਇਆ। ਮਹਾਰਾਜ ਲਾਜ ਰੱਖੋ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ ਸਾਰੇ ਦੁਆਰਿਆਂ ਨੂੰ ਛੱਡ ਦਿੱਤਾ ਹੈ, ਸਗਲ ਦੁਆਰ ਕੋ ਛੱਡ ਕੇ, ਸਾਰੇ ਦਰ ਛੱਡ ਕੇ ਗਹਿਓ ਪਕੜਿਆ ਔਰ ਤੇਰਾ ਦਰ ਹੈ, ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਤੇਰਾ ਦਰ ਪਕੜਿਆ, ਤੇਰੇ ਦਰ ਤੇ ਆਏ ਆ, ਤੇ ਜੇ ਤੇਰੇ ਚਰਨਾਂ ਚ ਆਏ ਤੂੰ ਸਾਡੀ ਬਾਂਹ ਪਕੜ, ਫਿਰ ਬਾਂਹ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ ਸਾਡੇ ਤੇ ਕਿਰਪਾ ਕਰ, ਬਚਾ ਸਾਨੂੰ। ਤੇ ਜੇ ਗੁਰੂ ਦੇ ਕੋਲ ਆ ਜਾਵੇਂ ਤੇ ਗੁਰੂ ਅੱਗੇ ਬੇਨਤੀ ਕਰ, ਮਹਾਰਾਜ ਲੇਖੈ ਕਦੇ ਨਾ ਛੁੱਟੀਐ ਖਿਨ ਖਿਨ ਭੁੱਲਨ ਹਾਰ। ਲੇਖੇ ਨਾਲ ਨਹੀਂ ਛੁਟਕਾਰਾ ਹੁੰਦਾ, ਲੇਖਾ ਛੋੜ ਅਲੇਖੈ ਛੁਟੈ। ਮਹਾਰਾਜ ਲੇਖਾ ਨਾ ਕਰੋ, ਸਾਡੇ ਤੇ ਕਿਰਪਾ ਕਰੋ, ਸਾਡਾ ਛੁਟਕਾਰਾ ਨਹੀਂ ਹੋਣਾ। ਹਮ ਨਿਰਗੁਣ ਲੇਹੋ ਉਬਾਰੀ, ਸਾਡੇ ਵਿੱਚ ਗੁਣ ਕੋਈ ਨਹੀਂ, ਸਾਨੂੰ ਬਚਾ ਲਓ। ਲੇਖੈ ਗੰਤ ਨਾ ਛੁੱਟੀਐ ਕਾਚੀ ਭੀਤ ਨਾ ਸੁੱਧ। ਮਹਾਰਾਜ ਸਾਡੇ ਤੇ ਕਿਰਪਾ ਕਰ, ਕੱਚਾ ਮਿੱਟੀ ਦਾ ਢੇਲਾ ਹੈ, ਇਹ ਕਦੇ ਸ਼ੁੱਧ ਨਹੀਂ ਹੋ ਸਕਦਾ, ਤੂੰ ਕਿਰਪਾ ਕਰੇ ਤਾਂ ਇਹਨੂੰ ਤਾਰ ਸਕਦਾ ਹੈ। ਜਿਵੇਂ ਮਿੱਟੀ ਪਾਣੀ ਦੇ ਉੱਪਰ ਖਿਲਾਰੀ ਆ ਨਾ ਧਰਤੀ, ਇਹ ਖੁਰਦੀ ਨਹੀਂ, ਤੇਰੀ ਕਿਰਪਾ ਹੋਵੇ ਤਾਂ ਆ, ਤੂੰ ਰਹਿਮਤ ਕਰ, ਅਸੀਂ ਬਚ ਸਕੀਏ, ਅਸੀਂ ਤੁਰ ਸਕੀਏ, ਜੁੜ ਸਕੀਏ। ਮਹਾਰਾਜ ਤੇਰੀ ਕਿਰਪਾ ਹੋਵੇ। ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਫਿਰ ਗੁਰੂ ਕਹਿੰਦੇ ਪ੍ਰਭ ਕੀ ਸ਼ਰਨ ਸਗਲ ਪੈ ਲਾਥੇ, ਦੁਖ ਬਿਨਸੇ ਸੁਖ ਪਾਇਆ, ਦਇਆਲ ਹੁਆ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਧਿਆਇਆ। ਉਹਨੂੰ ਧਿਆਈਏ, ਉਹਦੇ ਨਾਲ ਜੁੜੀਏ ਤੇ ਜੋਦੜੀ ਕਰੀਏ, ਤਉ ਕਿਰਪਾ ਤੇ ਜਪੀਏ ਨਾਮ। ਤੇਰੀ ਕਿਰਪਾ ਹੋਵੇ ਨਾਮ ਜਪਿਆ ਜਾਏਗਾ। ਤੁਧ ਭਾਵੈ ਤਾਂ ਨਾਮ ਜਪਾਵੈ, ਤੈਨੂੰ ਚੰਗਾ ਲੱਗਦਾ ਹੈ ਤੇ ਤੂੰ ਜਪਾਉਣਾ ਹੈ। ਅਸੀਂ ਨਿਤਨੇਮ ਕਰ ਲਈਏ, ਗੁਰਦੁਆਰੇ ਮੰਦਰ ਮਸਜਿਦ ਆ ਜਾਈਏ, ਕਿਤੇ ਚੰਗਾ ਕੰਮ ਕਰ ਲਈਏ, ਫਿਰ ਢੰਡੋਰਾ ਪਿੱਟਦੇ ਨੇ, ਮੈਂ ਆਹ ਕੀਤਾ, ਮੈਂ ਵੋ ਕੀਤਾ। ਨਹੀਂ ਵਾਹਿਗੁਰੂ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ। ਤੂੰ ਦੇਣਾ ਤੇ ਤਾਂ ਸੁੱਖ ਏ, ਨਹੀਂ ਤੇ ਜੀਵਨ ਵਿੱਚ ਦੁੱਖ ਨੇ। ਮਹਾਰਾਜ ਦੁਖੀ ਮਰ ਜਾਵਾਂਗੇ, ਤੂੰ ਸਾਡੇ ਤੇ ਕਿਰਪਾ ਕਰ, ਸਾਡੇ ਤੇ ਰਹਿਮਤ ਵਰਸਾ, ਤੇਰੇ ਤੋਂ ਬਗੈਰ ਸਾਡੇ ਜੀਵਨ ਵਿੱਚ ਸੁੱਖ ਨਹੀਂ ਆਉਣੇ। ਤੇ ਮਹਾਰਾਜ ਕਹਿੰਦੇ ਜੋ ਸੁਖ ਕੋ ਚਾਹੈ ਸਦਾ, ਸ਼ਰਨ ਰਾਮ ਕੀ ਲੇਹ। ਉਹ ਫਿਰ ਗੁਰੂ ਦੀ ਸ਼ਰਨ ਲਈਏ, ਗੁਰੂ ਨਾਲ ਜੁੜੀਏ, ਸਾਡਾ ਆਇਆ ਹੋਇਆ ਸਫਲਾ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਗੁਰਮਤਿ ਸਮਝ ਆਵੇ, ਅਸੀਂ ਗੁਰੂ ਦੇ ਹੋ ਜਾਈਏ। ਇੱਕ ਵਾਹਿਗੁਰੂ ਅਕਾਲ ਪੁਰਖ ਆ ਜਿਹੜਾ, ਜਿਹਨੇ ਸਾਰੀ ਕਾਇਨਾਤ ਨੂੰ ਪੈਦਾ ਕੀਤਾ ਹੈ, ਅਸੀਂ ਉਹਦੇ ਦਰ ਦੇ ਹੋ ਜਾਈਏ, ਉਹਨੂੰ ਆਪਣਾ ਮਾਲਕ ਮੰਨੀਏ, ਉਹਦੇ ਨਾਲ ਜੁੜ ਜਾਈਏ ਤੇ ਬਾਕੀ ਦਰ ਤਾਂ ਉਹਦੇ ਅੱਗੇ ਬਣਾਏ ਹੋਏ ਨੇ। ਐਵੇਂ ਦਰ ਦਰ ਤੇ ਨਾ ਭਟਕੀਏ, ਇੱਕ ਦਰ ਦੇ ਹੋ ਜਾਈਏ, ਗੁਰੂ ਦੇ ਦਰ ਦੇ। ਗੁਰੂ ਸਾਡਾ ਮਾਲਕ ਹੋਵੇ, ਫਿਰ ਸਾਡੇ ਤੇ ਰਹਿਮਤ ਵਰਸੇਗੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਗਰੀਬ ਨਵਾਜ ਸਤਿਗੁਰੂ ਕੀ ਸੰਗਤ ਤੇ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਣ ਜੋਗੋਂ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ, ਜੋ ਪੜ੍ਹ ਪੜ੍ਹਾ ਕੇ ਗੁਰੂ ਕੀ ਵਿਚਾਰ ਸਤਿਗੁਰੂ ਦੀ ਹਜ਼ੂਰੀ ਅੰਦਰ ਗੁਰੂ ਕੀ ਸੰਗਤ ਤੱਕ ਪਹੁੰਚਾ ਸਕੀਏ। ਬੇਅੰਤ ਭੁੱਲਾਂ ਦੀ ਖਿਮਾ ਸਤਿਗੁਰੂ ਦੇ ਚਰਨਾਂ ਅੰਦਰ ਜੋਦੜੀ ਕਰੀਏ। ਸਤਿਗੁਰੂ ਸਾਡੀ ਤੇਰੇ ਚਰਨਾਂ ਨਾਲ ਬਣ ਆਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।